ਆਜੋ ਅੱਜ ਨਾ ਤੁਹਾਨੂੰ ਦੱਸਦੇ ਆ ਫਸਲ ਦਾ ਝਾੜ ਵਧਾਉਣ ਦੀ ਨਿੰਜਾ ਤਕਨੀਕ। ਬੜੀ ਸੌਖੀ ਹੈ, ਕੋਈ ਖਰਚਾ ਨਹੀਂ ਖਾਸ। ਪਹਿਲਾਂ ਨਾ ਮੇਰੀ ਫਸਲ ਖਲੋਤੀ ਤਾਂ ਸਭ ਦੇ ਬਰਾਬਰ ਹੋਣੀ, ਪਰ ਝਾੜ ਸਭ ਤੋਂ ਦੋ ਮਣ ਪੰਜ ਮਣ ਘੱਟ ਨਿਕਲਣਾ। ਮੈਂ ਬੀ, ਖਾਦ, ਬੀਜਣ ਦੇ ਤਰੀਕੇ, ਪਾਣੀ ਲਾਉਣ ਦੇ ਤਰੀਕੇ ਸਭ ਬਦਲ ਕੇ ਦੇਖ ਲਿਆ, ਸਸਤੀਆਂ ਮਹਿੰਗੀਆਂ ਸਭ ਚੀਜ਼ਾਂ ਪਾ ਕੇ ਦੇਖ ਲਈਆਂ, ਪਰ ਫਸਲ ਦਾ ਝਾੜ ਨਹੀਂ ਵੱਧਦਾ ਸੀ। ਫਿਰ ਮੈਨੂੰ ਕੋਈ ਨਾ ਤਜਰਬੇਕਾਰ ਸਿਆਣਾ ਕਿਸਾਨ ਮਿਲਿਆ। ਮੈਂ ਉਹਨੂੰ ਆਪਦੀ ਵਿਅਥਾ ਦੱਸੀ, ਆਪਦਾ ਦੁੱਖ ਦੱਸਿਆ ਵੀ ਇੰਨੀ ਵਧੀਆ ਫਸਲ ਹੋਣ ਦੇ ਬਾਵਜੂਦ ਵੀ ਨਾ ਮੇਰੀ ਫਸਲ ਸਭ ਤੋਂ ਘੱਟ ਨਿਕਲਦੀ ਹੈ ਦੋ ਚਾਰ ਮਣ। ਫਿਰ ਜਿਹੜਾ ਉਹਨੇ ਮੈਨੂੰ ਤਰੀਕਾ ਦੱਸਿਆ ਨਾ, ਬਾ ਕਮਾਲ ਹੈ ਯਾਰ, ਉਦੋਂ ਦੀ ਨਾ ਬਹੁਤ ਵਧੀਆ ਫਸਲ ਨਿਕਲਦੀ ਆਪਣੀ। ਉਹ ਕਹਿੰਦਾ ਵੀ ਤੂੰ ਐਤਕੀ ਐਂ ਕਰੀਂ ਵੀ ਪਹਿਲਾਂ ਨਾ ਕਿਸੇ ਨੂੰ ਦੱਸੀਂ ਵੀ ਤੇਰੀ ਫਸਲ ਕਿੰਨੀ ਨਿਕਲੀ ਹੈ, ਕਿਉਂ ਜੇ ਤੂੰ ਪਹਿਲਾਂ ਦੱਸੇਗਾ ਫਿਰ ਅਗਲੇ ਦੀ ਫਸਲ ਦੋ ਮਣ ਵੱਧ ਹੀ ਜਾਣੀ ਹੈ। ਤੇ ਜਦੋਂ ਦਾ ਮੈਂ ਇਹ ਤਰੀਕਾ ਵਰਤਿਆ ਨਾ, ਤਾਂ ਨਾ ਆਪਣੀ ਫਸਲ ਉਦੋਂ ਦੀ ਬਹੁਤ ਵਧੀਆ ਨਿਕਲਣ ਡਈ ਹੈ, ਸਭ ਤੋਂ ਦੋ ਮਣ ਵੱਧ ਹੀ ਨਿਕਲਦੀ ਹੈ।